ਅੱਜ ਇੱਕ ਕਮਾਲ ਦੀ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਇਹਦੇ ਲਈ ਆਪਾਂ ਨੂੰ ਤਿੰਨ ਚੀਜ਼ਾਂ ਜਿਹੜੀਆਂ ਚਾਹੀਦੀਆਂ। ਇੱਕ ਘਰ ਦੇ ਵਿੱਚ ਇਹ ਸਾਰੀਆਂ ਘਰੇ ਹੀ ਮਿਲਦੀਆਂ ਆਪਾਂ ਨੂੰ, ਕੁਛ ਵੀ ਆਪਾਂ ਬਾਜ਼ਾਰੋਂ ਨਹੀਂ ਲੈ ਕੇ ਆਉਣਾ ਤੇ ਇਹਦੇ ਕਮਾਲ ਦੇ ਜਿਹੜੇ ਫਾਇਦੇ ਆ। ਸ਼ਹਿਦ ਚਾਹੀਦਾ, ਤੁਸੀਂ ਥੋੜ੍ਹਾ ਜਿਹਾ ਸ਼ਹਿਦ ਹੀ ਚਾਹੀਦਾ, ਅਤੇ ਇੱਕ ਟਮਾਟਰ ਲਿਆ ਹੈਗਾ ਆਪਾਂ, ਅਤੇ ਥੋੜ੍ਹਾ ਜਿਹਾ ਆਪਾਂ ਨੂੰ ਖੰਡ ਚਾਹੀਦੀ ਹੈ। ਜਿਵੇਂ ਘਰੇ ਆਪਣੇ ਖੰਡ ਆ ਜਿਹੜੀ ਹੁੰਦੀ ਹੈ, ਟਮਾਟਰ ਵੀ ਘਰ ਹੀ ਹੁੰਦਾ ਅਤੇ ਸ਼ਹਿਦ ਵੀ ਜਿਹੜਾ ਘਰ ਹੀ ਹੁੰਦਾ। ਅਤੇ ਇਸ ਤਰ੍ਹਾਂ ਜਿਹੜਾ ਟਮਾਟਰ ਦਾ ਇੱਕ ਪੀਸ ਆ ਜਿਹੜਾ ਤੁਸੀਂ ਲੈ ਲੈਣਾ, ਕੱਟ ਕੇ ਉਹਨੂੰ ਵਿਚਾਲੋਂ ਤੁਸੀਂ ਲੈ ਸਕਦੇ ਆ, ਅਤੇ ਥੋੜ੍ਹੀ ਥੋੜ੍ਹੀ ਖੰਡ ਇੱਦਾਂ ਇਹਦੇ ਉੱਪਰ ਤੁਸੀਂ ਪਾਉਣੀ ਆ, ਇੱਕ ਇੱਕ ਦੋ ਦੋ ਦਾਣੇ ਕਰਕੇ ਇੱਦਾਂ ਤੁਸੀਂ ਇਹਦੇ ਉੱਪਰ ਖੰਡ ਦੇ ਜਿਹੜੇ ਪਾਉਣੇ ਆ। ਇੱਦਾਂ ਤੁਸੀਂ ਵਿੱਚ ਚਿਪਕ ਜੇ ਜਾਵੇ, ਮੀਨਸ ਇੰਨੀ ਨਹੀਂ ਜ਼ਿਆਦਾ ਪਾਉਣੀ ਵੀ ਉਹ ਟਮਾਟਰ ਦੇ ਉੱਪਰੋਂ ਜਿਹੜੀ ਲਹੀ ਜਾਵੇ, ਵਿੱਚ ਗਿੱਲ ਗਿੱਲੀ ਹੋ ਜੇ, ਅਤੇ ਇਸ ਤਰ੍ਹਾਂ ਤੁਸੀਂ ਪਾਉਣੀ ਹੈ ਥੋੜ੍ਹੀ ਥੋੜ੍ਹੀ ਕਰਕੇ, ਇੱਕ ਇੱਕ ਦੋ ਦੋ ਦਾਣੇ ਕਰਕੇ। ਇਸ ਤਰ੍ਹਾਂ ਟਮਾਟਰ ਦੇ ਉੱਪਰ ਪਹਿਲਾਂ ਖੰਡ ਪਾਉਣੀ ਹੈ ਅਤੇ ਫਿਰ ਆ ਜਿਹੜਾ ਥੋੜ੍ਹਾ ਜਿਹਾ ਸ਼ਹਿਦ ਪਾਉਣਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹਨਾਂ ਦੇ ਅਣਗਿਣਤ ਜਿਹੜੇ ਫਾਇਦੇ ਆ, ਬਹੁਤ ਵਧੀਆ ਇਹ ਸਿਹਤ ਦੇ ਲਈ ਟਮਾਟਰ ਖਾਣਾ, ਟਮਾਟਰ ਜਿਹੜਾ ਵੈਸੇ ਆਪਾਂ ਲਗਾਉਣਾ ਹੈ ਨਾ, ਫੇਸ 'ਤੇ ਲਗਾਉਣਾ, ਇਹਦਾ ਰਸ ਲਗਾਉਣਾ, ਸ਼ਹਿਦ ਲਗਾਉਣਾ, ਅਤੇ ਚੀਨੀ ਹੈ ਜਿਹੜੀ ਇਹ ਸਕਰਬ ਦਾ ਕੰਮ ਕਰੂਗੀ। ਜਿਹੜੀ ਆਪਾਂ ਖੰਡ ਲਈ ਆ, ਇਹ ਤਾਂ ਕਰਕੇ ਲਈ ਹੈਗੀ ਆ। ਇਹਦੇ ਉੱਪਰ ਜਿਹੜਾ ਆਪਾਂ ਲਗਾ ਲੈਣਾ ਇਸ ਤਰ੍ਹਾਂ, ਅਤੇ ਆਪਣੇ ਫੇਸ ਦੇ ਉੱਪਰ ਜਿਹੜਾ ਇਹਨੂੰ ਆਪਾਂ ਸਕਰਬ ਕਰ ਸਕਦੇ ਹਾਂ। ਜਿੰਨੀ ਵੀ ਟੈਨ ਹੁਣ ਗਰਮੀ ਦੇ ਵਿੱਚ ਜੰਮੀ ਹੋਏਗੀ, ਸਾਰੀ ਇਹਦੇ ਨਾਲ ਆ ਜਿਹੜੀ ਉਹ ਕਲੀਅਰ ਹੋ ਜਾਏਗੀ। ਤੁਹਾਨੂੰ ਜਿਵੇਂ ਤੁਸੀਂ ਫੇਸ਼ੀਅਲ ਕਰਵਾ ਕੇ ਆਉਣੇ ਹੁੰਦੇ ਆ, ਉੱਦਾਂ ਦਾ ਜਿਹੜਾ ਫੀਲ ਹੋਏਗਾ। ਇੱਦਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਗੋਲ ਰਾਊਂਡ ਸ਼ੇਪ ਦੇ ਵਿੱਚ ਜਿਵੇਂ ਸਕਰਬ ਕਰਦੇ ਹੈਗੇ ਆ, ਉਸ ਤਰ੍ਹਾਂ ਤੁਸੀਂ ਇਹਨੂੰ ਸਕਰਬ ਕਰਨਾ ਹੈਗਾ। ਆਪਣੇ ਤੁਸੀਂ ਨੈੱਕ 'ਤੇ, ਜਿਵੇਂ ਗਰਦਨ 'ਤੇ, ਇਹਨੂੰ ਹੱਥਾਂ ਬਾਹਾਂ ਦੇ ਉੱਪਰ ਅਤੇ ਆਪਣੇ ਫੇਸ ਦੇ ਉੱਪਰ ਜਿਹੜਾ ਕਰ ਸਕਦੇ ਆ, ਅਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਜਿਵੇਂ ਇਹ ਸਾਰੀਆਂ ਚੀਜ਼ਾਂ ਘਰੇ ਆਪਾਂ ਵੈਸੇ ਵੀ ਖਾਣ ਦੇ ਵਿੱਚ ਵੀ ਵਰਤਦੇ ਹਾਂ, ਅਤੇ ਜੇ ਇਹਨੂੰ ਆਪਾਂ ਫੇਸ 'ਤੇ ਲਗਾ ਲਾਂਗੇ ਤਾਂ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਅਤੇ ਤੁਸੀਂ ਇਹਨੂੰ ਜਿਹੜਾ ਤਿੰਨ ਚੀਜ਼ਾਂ ਨੂੰ ਟਰਾਈ ਕਰਨਾ, ਸਾਰੀਆਂ ਆਪਣੇ ਘਰੇ ਪਈਆਂ ਹੁੰਦੀਆਂ, ਅਤੇ ਇਹਦੇ ਨਾਲ ਬਹੁਤ ਜ਼ਿਆਦਾ ਗਲੋ ਆਉਂਦਾ, ਅਤੇ ਜਿਹੜੀ ਟੈਨ ਆ ਸਾਰੀ, ਜਿਵੇਂ ਗਰਮੀ ਦੇ ਵਿੱਚ ਆਪਾਂ ਧੁੱਪੇ ਤੁਰੇ ਫਿਰਦੇ ਹਾਂ, ਤਾਂ ਉਹ ਜਿਹੜੀ ਸਾਰੀ ਟੈਨ ਆ ਉਤਰ ਜਾਏਗੀ। ਬਿਲਕੁਲ ਜਿਵੇਂ ਤੁਸੀਂ ਪਾਰਲਰ 'ਚੋਂ ਆ ਕੇ ਇੱਦਾਂ ਫਰੈਸ਼ ਫਰੈਸ਼ ਫੀਲ ਕਰਦੇ ਹੁੰਦੇ ਆ, ਤਾਂ ਉਸ ਤਰ੍ਹਾਂ ਜਿਹੜਾ ਤੁਸੀਂ ਫੀਲ ਕਰੋਗੇ। ਮੈਨੂੰ ਵੀ ਇਹ ਕਿਸੇ ਨੇ ਦੱਸਿਆ ਸੀਗਾ, ਅਤੇ ਮੈਂ ਜਦੋਂ ਇਹ ਯੂਜ਼ ਕਰਦੀ ਹੁੰਦੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਅਤੇ ਇਸ ਲਈ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਹੈਗਾ। ਅਤੇ ਬਾਕੀ ਕਦੇ ਵੀ ਮੈਂ ਕੋਈ ਇੱਦਾਂ ਦੀ ਚੀਜ਼ ਨਹੀਂ ਅਸੀਂ ਲੈ ਕੇ ਆਏ ਅਤੇ ਵੀ ਜਿਹਦਾ ਕੋਈ ਨੁਕਸਾਨ ਹੋਵੇ, ਕਿਉਂਕਿ ਇਹ ਆਪਾਂ ਖਾਂਦੇ ਵੀ ਹੈਗੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਤਰ੍ਹਾਂ ਫੇਸ ਦੇ ਉੱਪਰ ਵੀ ਤੁਸੀਂ ਇਸ ਤਰ੍ਹਾਂ ਕਰਨਾ ਹੈਗਾ ਸੋਫਟ ਸੋਫਟ ਤਰੀਕੇ ਨਾਲ ਅਤੇ ਰਾਊਂਡ ਸ਼ੇਪ ਦੇ ਵਿੱਚ। ਇਹਦਾ ਦੇਖੋ ਰਿਜ਼ਲਟ ਨਾਲ ਦੀ ਨਾਲ ਆਪਾਂ ਨੂੰ ਮਿਲਣਾ ਜਿਹੜਾ ਸ਼ੁਰੂ ਹੋ ਗਿਆ। ਜਿੰਨੀ ਵੀ ਮੈਲ ਹੋਊਗੀ, ਜਿੰਨੀ ਵੀ ਟੈਨ ਜੰਮੀ ਵੀ ਹੋਊਗੀ, ਸਾਰੀ ਉਤਰ ਜੂਗੀ। ਜੇ ਦੂਸਰੇ ਹੱਥ ਨਾਲ ਇਹਦਾ ਫਰਕ ਲੱਗ ਰਿਹਾ, ਅਤੇ ਨਾਲ ਦੀ ਨਾਲ ਤੁਹਾਨੂੰ ਇਹਦਾ ਰਿਜ਼ਲਟ ਆ ਜਿਹੜਾ ਮਿਲਣਾ ਸ਼ੁਰੂ ਹੋ ਜਾਏਗਾ। ਕੋਈ ਵੀ ਇਹਦੇ ਵਿੱਚ ਫਿਲਟਰ ਨਹੀਂ ਲਗਾਇਆ। ਸਾਰਿਆਂ ਨੇ ਟਰਾਈ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਮੈਂਟ ਕਰ ਦੇਣਾ। Thank you. ਅੱਜ ਇੱਕ ਕਮਾਲ ਦੀ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਇਹਦੇ ਲਈ ਆਪਾਂ ਨੂੰ ਤਿੰਨ ਚੀਜ਼ਾਂ ਜਿਹੜੀਆਂ ਚਾਹੀਦੀਆਂ। ਇੱਕ ਘਰ ਦੇ ਵਿੱਚ ਇਹ ਸਾਰੀਆਂ ਘਰੇ ਹੀ ਮਿਲਦੀਆਂ ਆਪਾਂ ਨੂੰ, ਕੁਛ ਵੀ ਆਪਾਂ ਬਾਜ਼ਾਰੋਂ ਨਹੀਂ ਲੈ ਕੇ ਆਉਣਾ, ਅਤੇ ਇਹਦੇ ਕਮਾਲ ਦੇ ਜਿਹੜੇ ਫਾਇਦੇ ਆ। ਸ਼ਹਿਦ ਚਾਹੀਦਾ, ਤੁਸੀਂ ਥੋੜ੍ਹਾ ਜਿਹਾ ਸ਼ਹਿਦ ਹੀ ਚਾਹੀਦਾ, ਅਤੇ ਇੱਕ ਟਮਾਟਰ ਲਿਆ ਹੈਗਾ ਆਪਾਂ, ਅਤੇ ਥੋੜ੍ਹਾ ਜਿਹਾ ਆਪਾਂ ਨੂੰ ਖੰਡ ਚਾਹੀਦੀ ਹੈ। ਜਿਵੇਂ ਘਰੇ ਆਪਣੇ ਖੰਡ ਆ ਜਿਹੜੀ ਹੁੰਦੀ ਹੈ, ਟਮਾਟਰ ਵੀ ਘਰ ਹੀ ਹੁੰਦਾ ਅਤੇ ਸ਼ਹਿਦ ਵੀ ਜਿਹੜਾ ਘਰ ਹੀ ਹੁੰਦਾ। ਅਤੇ ਇਸ ਤਰ੍ਹਾਂ ਜਿਹੜਾ ਟਮਾਟਰ ਦਾ ਇੱਕ ਪੀਸ ਆ ਜਿਹੜਾ ਤੁਸੀਂ ਲੈ ਲੈਣਾ, ਕੱਟ ਕੇ ਉਹਨੂੰ ਵਿਚਾਲੋਂ ਤੁਸੀਂ ਲੈ ਸਕਦੇ ਆ, ਅਤੇ ਥੋੜ੍ਹੀ ਥੋੜ੍ਹੀ ਖੰਡ ਇੱਦਾਂ ਇਹਦੇ ਉੱਪਰ ਤੁਸੀਂ ਪਾਉਣੀ ਆ, ਇੱਕ ਇੱਕ ਦੋ ਦੋ ਦਾਣੇ ਕਰਕੇ ਇੱਦਾਂ ਤੁਸੀਂ ਇਹਦੇ ਉੱਪਰ ਖੰਡ ਦੇ ਜਿਹੜੇ ਪਾਉਣੇ ਆ। ਇੱਦਾਂ ਤੁਸੀਂ ਵਿੱਚ ਚਿਪਕ ਜੇ ਜਾਵੇ, ਮੀਨਸ ਇੰਨੀ ਨਹੀਂ ਜ਼ਿਆਦਾ ਪਾਉਣੀ ਵੀ ਉਹ ਟਮਾਟਰ ਦੇ ਉੱਪਰੋਂ ਜਿਹੜੀ ਲਹੀ ਜਾਵੇ, ਵਿੱਚ ਗਿੱਲ ਗਿੱਲੀ ਹੋ ਜੇ, ਅਤੇ ਇਸ ਤਰ੍ਹਾਂ ਤੁਸੀਂ ਪਾਉਣੀ ਹੈ ਥੋੜ੍ਹੀ ਥੋੜ੍ਹੀ ਕਰਕੇ, ਇੱਕ ਇੱਕ ਦੋ ਦੋ ਦਾਣੇ ਕਰਕੇ। ਇਸ ਤਰ੍ਹਾਂ ਟਮਾਟਰ ਦੇ ਉੱਪਰ ਪਹਿਲਾਂ ਖੰਡ ਪਾਉਣੀ ਹੈ ਅਤੇ ਫਿਰ ਆ ਜਿਹੜਾ ਥੋੜ੍ਹਾ ਜਿਹਾ ਸ਼ਹਿਦ ਪਾਉਣਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹਨਾਂ ਦੇ ਅਣਗਿਣਤ ਜਿਹੜੇ ਫਾਇਦੇ ਆ, ਬਹੁਤ ਵਧੀਆ ਇਹ ਸਿਹਤ ਦੇ ਲਈ ਟਮਾਟਰ ਖਾਣਾ, ਟਮਾਟਰ ਜਿਹੜਾ ਵੈਸੇ ਆਪਾਂ ਲਗਾਉਣਾ ਹੈ ਨਾ, ਫੇਸ 'ਤੇ ਲਗਾਉਣਾ, ਇਹਦਾ ਰਸ ਲਗਾਉਣਾ, ਸ਼ਹਿਦ ਲਗਾਉਣਾ ਅਤੇ ਚੀਨੀ ਹੈ ਜਿਹੜੀ ਇਹ ਸਕਰਬ ਦਾ ਕੰਮ ਕਰੂਗੀ। ਜਿਹੜੀ ਆਪਾਂ ਖੰਡ ਲਈ ਆ, ਇਹ ਤਾਂ ਕਰਕੇ ਲਈ ਹੈਗੀ ਆ। ਇਹਦੇ ਉੱਪਰ ਜਿਹੜਾ ਆਪਾਂ ਲਗਾ ਲੈਣਾ ਇਸ ਤਰ੍ਹਾਂ ਅਤੇ ਆਪਣੇ ਫੇਸ ਦੇ ਉੱਪਰ ਜਿਹੜਾ ਇਹਨੂੰ ਆਪਾਂ ਸਕਰਬ ਕਰ ਸਕਦੇ ਹਾਂ। ਜਿੰਨੀ ਵੀ ਟੈਨ ਹੁਣ ਗਰਮੀ ਦੇ ਵਿੱਚ ਜੰਮੀ ਹੋਏਗੀ, ਸਾਰੀ ਇਹਦੇ ਨਾਲ ਆ ਜਿਹੜੀ ਉਹ ਕਲੀਅਰ ਹੋ ਜਾਏਗੀ। ਤੁਹਾਨੂੰ ਜਿਵੇਂ ਤੁਸੀਂ ਫੇਸ਼ੀਅਲ ਕਰਵਾ ਕੇ ਆਉਣੇ ਹੁੰਦੇ ਆ, ਉੱਦਾਂ ਦਾ ਜਿਹੜਾ ਫੀਲ ਹੋਏਗਾ। ਇੱਦਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਗੋਲ ਰਾਊਂਡ ਸ਼ੇਪ ਦੇ ਵਿੱਚ ਜਿਵੇਂ ਸਕਰਬ ਕਰਦੇ ਹੈਗੇ ਆ, ਉਸ ਤਰ੍ਹਾਂ ਤੁਸੀਂ ਇਹਨੂੰ ਸਕਰਬ ਕਰਨਾ ਹੈਗਾ। ਆਪਣੇ ਤੁਸੀਂ ਨੈਕ 'ਤੇ, ਜਿਵੇਂ ਗਰਦਨ 'ਤੇ, ਇਹਨੂੰ ਹੱਥਾਂ ਬਾਹਾਂ ਦੇ ਉੱਪਰ ਅਤੇ ਆਪਣੇ ਫੇਸ ਦੇ ਉੱਪਰ ਜਿਹੜਾ ਕਰ ਸਕਦੇ ਹਾਂ, ਅਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਜਿਵੇਂ ਇਹ ਸਾਰੀਆਂ ਚੀਜ਼ਾਂ ਘਰੇ ਆਪਾਂ ਵੈਸੇ ਵੀ ਖਾਣ ਦੇ ਵਿੱਚ ਵੀ ਵਰਤਦੇ ਹਾਂ, ਅਤੇ ਜੇ ਇਹਨੂੰ ਆਪਾਂ ਫੇਸ 'ਤੇ ਲਗਾ ਲਾਂਗੇ ਤਾਂ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਅਤੇ ਤੁਸੀਂ ਇਹਨੂੰ ਜਿਹੜਾ ਤਿੰਨ ਚੀਜ਼ਾਂ ਨੂੰ ਟਰਾਈ ਕਰਨਾ, ਸਾਰੀਆਂ ਆਪਣੇ ਘਰੇ ਪਈਆਂ ਹੁੰਦੀਆਂ, ਅਤੇ ਇਹਦੇ ਨਾਲ ਬਹੁਤ ਜ਼ਿਆਦਾ ਗਲੋ ਆਉਂਦਾ ਅਤੇ ਜਿਹੜੀ ਟੈਨ ਆ ਸਾਰੀ, ਜਿਵੇਂ ਗਰਮੀ ਦੇ ਵਿੱਚ ਆਪਾਂ ਧੁੱਪੇ ਤੁਰੇ ਫਿਰਦੇ ਹਾਂ, ਤਾਂ ਉਹ ਜਿਹੜੀ ਸਾਰੀ ਟੈਨ ਆ ਉਤਰ ਜੇਗੀ। ਬਿਲਕੁਲ ਜਿਵੇਂ ਤੁਸੀਂ ਪਾਰਲਰ 'ਚੋਂ ਆ ਕੇ ਇੱਦਾਂ ਫਰੈਸ਼ ਫਰੈਸ਼ ਫੀਲ ਕਰਦੇ ਹੁੰਦੇ ਆ, ਤਾਂ ਉਸ ਤਰ੍ਹਾਂ ਜਿਹੜਾ ਤੁਸੀਂ ਫੀਲ ਕਰੋਗੇ। ਮੈਨੂੰ ਵੀ ਇਹ ਕਿਸੇ ਨੇ ਦੱਸਿਆ ਸੀਗਾ ਅਤੇ ਮੈਂ ਜਦੋਂ ਇਹ ਯੂਜ਼ ਕਰਦੀ ਹੁੰਦੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਅਤੇ ਇਸ ਲਈ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਹੈਗਾ। ਅਤੇ ਬਾਕੀ ਕਦੇ ਵੀ ਮੈਂ ਕੋਈ ਇੱਦਾਂ ਦੀ ਚੀਜ਼ ਨਹੀਂ ਅਸੀਂ ਲੈ ਕੇ ਆਏ ਅਤੇ ਵੀ ਜਿਹਦਾ ਕੋਈ ਨੁਕਸਾਨ ਹੋਵੇ, ਕਿਉਂਕਿ ਇਹ ਆਪਾਂ ਖਾਂਦੇ ਵੀ ਹੈਗੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਤਰ੍ਹਾਂ ਫੇਸ ਦੇ ਉੱਪਰ ਵੀ ਤੁਸੀਂ ਇਸ ਤਰ੍ਹਾਂ ਕਰਨਾ ਹੈਗਾ ਸੋਫਟ ਸੋਫਟ ਤਰੀਕੇ ਨਾਲ ਅਤੇ ਰਾਊਂਡ ਸ਼ੇਪ ਦੇ ਵਿੱਚ। ਇਹਦਾ ਦੇਖੋ ਰਿਜ਼ਲਟ ਨਾਲ ਦੀ ਨਾਲ ਆਪਾਂ ਨੂੰ ਮਿਲਣਾ ਜਿਹੜਾ ਸ਼ੁਰੂ ਹੋ ਗਿਆ। ਜਿੰਨੀ ਵੀ ਮੈਲ ਹੋਊਗੀ, ਜਿੰਨੀ ਵੀ ਟੈਨ ਜੰਮੀ ਵੀ ਹੋਊਗੀ, ਸਾਰੀ ਉਤਰ ਜੂਗੀ। ਜੇ ਦੂਸਰੇ ਹੱਥ ਨਾਲ ਇਹਦਾ ਫਰਕ ਲੱਗ ਰਿਹਾ ਅਤੇ ਨਾਲ ਦੀ ਨਾਲ ਤੁਹਾਨੂੰ ਇਹਦਾ ਰਿਜ਼ਲਟ ਆ ਜਿਹੜਾ ਮਿਲਣਾ ਸ਼ੁਰੂ ਹੋ ਜਾਏਗਾ। ਕੋਈ ਵੀ ਇਹਦੇ ਵਿੱਚ ਫਿਲਟਰ ਨਹੀਂ ਲਗਾਇਆ। ਸਾਰਿਆਂ ਨੇ ਟਰਾਈ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਮੈਂਟ ਕਰ ਦੇਣਾ। Thank you.